Guru Nanak Institute of Global Studies ਵੱਲੋਂ ਸਰੀ ਸਿਟੀ ਹਾਲ ਦੇ ਵਿੱਚ ਚੌਥਾ ਇੰਟਰਨੈਸ਼ਨਲ ਸਿੱਖ ਰਿਸਰਚ ਸਮਿਟ ਕਰਵਾਇਆ ਗਿਆ। ਇਸ ਮੌਕੇ ਪਹਿਲੇ ਦਿਨ ਦੁਨੀਆ ਭਰ ਦੇ ਵਿਦਵਾਨ, ਖੋਜਕਾਰ ਅਤੇ ਵਿਦਿਆਰਥੀਆਂ ਨੂੰ ਇੱਕ ਸਾਂਝਾ ਮੰਚ ਪ੍ਰਦਾਨ ਕੀਤਾ ਗਿਆ, ਜਿਸ ਦੇ ਵਿੱਚ ਵੱਡੇ ਪੱਧਰ ਉੱਤੇ ਲੋਕਾਂ ਦੇ ਵਿਚਾਰ ਆਪਸ ਦੇ ਵਿੱਚ ਸਾਂਝੇ ਕੀਤੇ ਗਏ। 200 ਦੇ ਕਰੀਬ ਲੋਕ ਹਾਲ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੇ। ਗੁਰੂ ਨਾਨਕ ਇੰਸਟੀਚਿਊਟ ਦੇ ਵਿੱਚ ਹਰ ਤਰ੍ਹਾਂ ਦੀ ਸਿੱਖਿਆ ਦਿੱਤੀ ਜਾਂਦੀ ਹੈ।
ਹਾਂਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੇ ਪ੍ਰੋਗਰਾਮ, ਜਿਸ ਤਰ੍ਹਾਂ ਤੁਹਾਨੂੰ ਪਤਾ, ਸਾਡੀ ਚੌਥੀ ਸਿੱਖ ਇੰਟਰਨੈਸ਼ਨਲ ਰਿਸਰਚ ਸਮਿਟ ਹੋ ਰਹੀ ਹੈ। Guru Nanak Institute of Global Studies ਇੱਕ ਕਾਲਜ ਆ ਜੋ ਯੂਨੀਵਰਸਿਟੀ ਬਣਨ ਜਾ ਰਿਹਾ। ਸੋ ਸਾਡੀ ਖੋਜ ਦੇ ਉੱਤੇ ਅੱਜ 23 ਰਿਸਰਚਰ ਜਿਹੜੇ ਦੇਸ਼ਾਂ ਵਿਦੇਸ਼ਾਂ ਤੋਂ ਸਾਡੇ ਸ਼ਾਮਲ ਹੋਣਗੇ, ਜਿਹਦੇ ਵਿੱਚ ਦੋ ਕੀਨੋਟ ਸਪੀਕਰਸ ਨੇ ਜੀ। ਕੀਨੋਟ ਦੇ ਵਿੱਚ ਡਾਕਟਰ ਆਹਲੂਵਾਲੀਆ ਜੀ ਨਿਊ ਜਰਸੀ ਤੋਂ ਆ ਰਹੇ ਨੇ। ਉਹ ਆਪਣੇ ਪੇਸ਼ ਕਰਨਗੇ ਕਿ ਇੱਕ ਔਰਤ ਨੂੰ ਪ੍ਰੋਫੈਸ਼ਨਲ ਖਿੱਤੇ ਦੇ ਅੰਦਰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਜਦ ਕਿ ਉਹ ਆਪੋਂ ਇੱਕ ਅਮਰੀਕਨ ਬੋਰਨ ਲੇਡੀ ਹੈ। ਸੋ ਉਹਦੇ ਤੇ ਉਹਨਾਂ ਦਾ ਕੀਨੋਟ ਹੋਏਗਾ ਤੇ ਦੂਸਰਾ ਕੀਨੋਟ ਸਾਡਾ ਹੋਵੇਗਾ ਜੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਉੱਤੇ, ਜਿੱਥੇ ਡਾਕਟਰ ਹਰਜਿੰਦਰ ਸਿੰਘ ਜੀ ਪੇਸ਼ ਕਰਨਗੇ। ਕਾਫੀ ਉਹ ਮਾਹਰਤਾ ਰੱਖਦੇ ਨੇ ਆਪਣੇ ਇਸ ਖਿੱਤੇ ਦੇ ਅੰਦਰ। ਸੋ ਉਹਦੇ ਨਾਲ ਸੱਤ ਜਿਹੜੀਆਂ ਖੋਜ ਦੇ ਪੇਪਰ ਪੜ੍ਹੇ ਜਾਣਗੇ ਤੇ ਤਿੰਨ ਵਰਕਸ਼ਾਪਾਂ ਹੋਣਗੀਆਂ ਜੀ। ਤਿੰਨੇ ਵਰਕਸ਼ਾਪਾਂ ਦੇ ਵਿੱਚ ਸਾਰੇ ਰਲਾ ਮਿਲਾ ਕੇ 23 ਤੋਂ 25 ਸਾਡੇ ਜਿਹੜੇ ਸਕਾਲਰਸ ਨੇ, ਵੱਖਰੇ ਵੱਖਰੇ ਹਿੱਸਾ ਲੈਣਗੇ। I think ਤੁਸੀਂ ਇੰਜੋਏ ਕਰੋਗੇ। ਇੱਕ ਚੀਜ਼ ਯਾਦ ਰੱਖਿਓ, ਸ਼ਾਮ ਦਾ ਡਿਨਰ ਵੀ ਆ ਤੁਹਾਨੂੰ। ਸੋ ਸ਼ਾਮ ਦਾ ਡਿਨਰ ਜਿਹੜਾ ਹੈਗਾ ਕਰਾਊਨ ਪੈਲੇਸ ਦੇ ਵਿੱਚ ਹੋਏਗਾ 6:30 ਵਜੇ, ਜਿੱਥੇ ਸਾਡੀ ਪਹਿਲੀ ਕਲਾਸਾਂ ਦੇ ਵਿੱਚੋਂ ਗ੍ਰੈਜੂਏਸ਼ਨ ਅੱਜ ਪਹਿਲੀ ਵਾਰੀ ਹੋ ਰਹੀ ਹੈ। ਸੋ I think ਇਹ ਤੁਸੀਂ ਵੇਖੋਗੇ ਫਸਟ ਟਾਈਮ ਵੀ ਕਿ ਸਾਡੇ ਸਟੂਡੈਂਟਸ ਜਿਹੜੇ ਗ੍ਰੈਜੂਏਟਸ ਹੋ ਰਹੇ ਨੇ, ਖਾਸ ਕਰਕੇ ਜਿਹੜੇ ਕੈਨੇਡਾ ਵਿੱਚ ਇਸ ਤੇ ਲਾਗੇ ਛਾਗੇ ਵਸਦੇ ਸਨ। ਵੈਸੇ ਤਾਂ ਕਾਫੀ ਸਟੂਡੈਂਟਸ ਨੇ ਸਾਡੇ ਕੋਲ, ਪਰ ਜਿੰਨੇ ਵੀ ਇੱਥੇ ਲੋਕਲ ਸਟੂਡੈਂਟਸ ਨੇ, ਅਸੀਂ ਉਹਨਾਂ ਦੀ ਗ੍ਰੈਜੂਏਸ਼ਨ ਪ੍ਰੋਪਰ ਸੈਰੇਮਨੀ ਅੱਜ ਕਰਾਂਗੇ ਜੀ। ਧੰਨਵਾਦ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ Guru Nanak Institute of Global Study ਜਿੱਦਾਂ ਕਿ ਇੱਕ ਗਲੋਬਲ ਇੰਸਟੀਚਿਊਟ ਹੈ, ਇੱਥੇ ਅਸੀਂ ਹਰ ਤਰ੍ਹਾਂ ਦੀ ਸਿੱਖਿਆ ਦੇ ਰਹੇ ਹਾਂ, ਸਿੱਖੀ ਨਾਲ ਰਿਲੇਟਿਡ ਵੀ ਅਤੇ ਹੋਰ ਵੀ ਕੋਰਸਿਸ ਸਾਡੇ ਪਹਿਲਾਂ ਹੀ ਚੱਲ ਰਹੇ ਹਨ, ਜਿੱਦਾਂ ਕਿ ਸਾਈਬਰ ਸਿਕਿਉਰਿਟੀ, ਬਿਜ਼ਨਸ ਐਡਮਿਨਿਸਟ੍ਰੇਸ਼ਨ ਦੇ ਕੋਰਸਿਸ। ਔਰ ਇਸ ਦੇ ਨਾਲ ਨਾਲ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਜੋ ਸਾਡੇ ਸਟੂਡੈਂਟਸ ਹੈਗੇ ਆ, ਉਹ ਗਲੋਬਲੀ ਕਿਤੇ ਵੀ ਸੈਟਲ ਹੋ ਸਕਣ ਅਤੇ ਪੜ੍ਹਾਈ ਦੇ ਨਾਲ ਨਾਲ ਗੁਰੂ ਨਾਨਕ ਸਾਹਿਬ ਦੀਆਂ ਟੀਚਿੰਗਸ ਨੂੰ ਆਪਣੀ ਜ਼ਿੰਦਗੀ 'ਚ ਅਪਲਾਈ ਕਰਨ, ਜੋ ਕਿ ਸੇਵਾ ਭਾਵਨਾ, ਲੀਡਰਸ਼ਿਪ ਦੇ ਨਾਲ ਜੁੜੀਆਂ ਹੋਈਆਂ ਹਨ। ਸੋ ਇਸ ਦੇ ਨਾਲ ਹੀ ਅਸੀਂ ਕੁਛ ਨਵੇਂ ਸਰਟੀਫਿਕੇਟ ਪ੍ਰੋਗਰਾਮਸ ਲਾਂਚ ਕਰ ਰਹੇ ਹਾਂ, ਬਹੁਤ ਜਲਦੀ ਹੀ ਉਹ ਮਤਲਬ ਉਹ ਆ ਰਹੇ ਹਨ, ਜਿਵੇਂ ਕਿ health care assistant, early childhood ਦਾ ਪ੍ਰੋਗਰਾਮ ਹੈ, ਇਸੇ ਤਰ੍ਹਾਂ ਸੋਸ਼ਲ ਵਰਕਰ ਦਾ ਹੈ, ਸੋ ਜੋ ਕਿ ਬਹੁਤ ਹੀ ਬੈਨੀਫੀਸ਼ੀਅਲ ਹੋਣ ਵਾਲਾ ਹੈ ਅੱਗੇ ਸਟੂਡੈਂਟਸ ਦੇ ਲਈ।
ਅੱਜ Guru Nanak Institute of Global Studies ਦੁਆਰਾ ਆਯੋਜਿਤ Fourth International Sikh Research Summit ਦਾ ਪਹਿਲਾ ਦਿਨ ਹੈ। ਅੱਜ ਅਸੀਂ ਇਸ ਮੌਕੇ ਤੇ ਦੁਨੀਆ ਭਰ ਦੇ ਵਿਦਵਾਨ, ਖੋਜਕਾਰ ਅਤੇ ਵਿਦਿਆਰਥੀਆਂ ਨੂੰ ਇੱਕ ਸਾਂਝਾ ਮੰਚ ਪ੍ਰਦਾਨ ਕਰਨ ਜਾ ਰਹੇ ਹਾਂ, ਜਿਸ ਵਿੱਚ ਵੱਡੇ ਵੱਡੇ ਉੱਚੇ ਪੱਧਰ ਦੇ ਲੋਕਾਂ ਦੇ ਵਿਚਾਰ ਆਪਸ ਵਿੱਚ ਸਾਂਝੇ ਕੀਤੇ ਜਾਣਗੇ। ਇਸ ਮੌਕੇ ਤੇ ਅੱਜ ਸਾਡੇ ਕੋਲ ਦੋ ਪੈਨਲ ਡਿਸਕਸ਼ਨਸ ਔਰ ਕਰੀਬ 6 ਪ੍ਰੈਜ਼ੈਂਟਰ ਹਨ ਔਰ ਕੱਲ੍ਹ ਨੂੰ ਵੀ ਇਸੇ ਤਰ੍ਹਾਂ ਇੱਕ ਪੈਨਲ ਡਿਸਕਸ਼ਨ ਤੇ ਤਿੰਨ ਪ੍ਰੈਜ਼ੈਂਟਰ ਹਨ।